ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸਟਾਰਟਿੰਗ ਦੇ ਵਿੱਚ ਪਹਿਲਾਂ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਹਾਂ, ਨੀਲੀ ਰਾਵੀ ਝੋਟੀ ਦਿਖਾਉਂਦੇ ਹਾਂ, ਮਗਰ ਥਣਾਂ ਵੀਰ ਧਾਰਾ ਮਾਰਦੀ। ਸੋ ਚਵਾਈ ਦੇਖੋ, ਮੋਟਾ ਝੋਣਾ ਜਮਾ, ਨਰਮ ਚਵਾਈ ਜੇ ਬਿਲਕੁਲ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਚੋਣ ਯਾਰ, ਸਟਾਰਟਿੰਗ ਦੇ ਵਿੱਚ ਪਹਿਲਾਂ ਧਾਰਾ ਮਾਰਨ ਦਾ ਪਰਪਸ ਆਪਣਾ ਇਹੀ ਆ, ਕਿਉਂਕਿ ਵੀ ਇਹ ਦੂਰੋਂ ਆਉਂਦੇ ਕਰਦੇ ਆ ਹਨਾ, ਚਵਾਈ ਪਹਿਲਾਂ ਜ਼ਰੂਰੀ ਆ। ਹਾਂਜੀ ਬਾਈ, ਨਾਮ ਐਡਰੈਸ ਦੱਸ ਦੀ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ। ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ, WhatsApp number ਤਾਂ ਆਪਣਾ ਉਹੀ ਹੈ ਜੀ, ਬਾਹਠ ਅੱਠ ਅਠੱਤੀ ਇਕਹੱਤਰ ਪੰਜ ਸਤਾਈ।
ਠੀਕ, ਦੂਜਾ ਨੰਬਰ?
ਤੇ ਆਹ ਫੋਨ ਵਾਲਾ ਨਵਾਂ ਨੰਬਰ ਹੈ ਜੀ ਆਪਣਾ ਬਾਹਠ ਅੱਠ ਬਿਆਲੀ ਤੀਹ ਚਾਰ ਬਹੱਤਰ, ਬਿਆਲੀ ਤੀਹ ਚਾਰ ਸੌ ਬਹੱਤਰ ਜੀ।
ਬਾਹਠ ਅੱਠ ਬਿਆਲੀ ਤੀਹ ਚਾਰ। ਤੇ ਜਿਹੜੇ ਆਪਾਂ ਨੀਲੀ ਰਾਵੀ ਝੋਟੀ ਧਾਰਾ ਮਾਰ ਕੇ ਦਿਖਾਤੀਆਂ, ਕਹਿਮਾ ਦੇਣਾ ਸੂਈ ਨੂੰ ਅੱਜ?
ਇਹਨੂੰ ਆ ਸੱਤਵਾਂ ਦਿਨ ਆ ਬਾਈ, ਸੱਤ ਤਰੀਕ ਦੀ ਸੂਈ ਅੱਜ ਚੌਦਾਂ ਤਰੀਕ ਆ ਜੀ।
ਇਹ ਆਈ ਕਿੱਧਰੋਂ ਇਹ?
ਇਹ ਆਪਾਂ ਫਿਰੋਜ਼ਪੁਰ ਏਰੀਆ ਤੋਂ ਲੈ ਕੇ ਆਏ ਹਾਂ।
ਠੀਕ ਆ, ਫਿਰੋਜ਼ਪੁਰ ਬਾਰਡਰ ਏਰੀਆ 'ਚੋਂ ਆਈ ਵੀ ਆ ਹਨਾ।
ਹਾਂਜੀ ਹਾਂਜੀ, ਊਤ ਪਿੰਡ ਆਈ ਆਪਣਾ, ਉੱਥੇ ਆੜੀ ਆਪਣਾ ਮੁੰਡਾ।
ਤੇ ਅੱਛਾ, ਉੱਥੋਂ ਆਈ ਆ।
ਹਾਂਜੀ ਹਾਂ।
ਹੁਣ ਕਿੰਨਾ ਕੁ ਦੁੱਧ ਆ ਚੋਣ ਵਾਲਾ?
ਅੱਜ ਸੱਤਵੇਂ ਦਿਨ ਜੀ ਕੋਈ ਵੀ ਡੱਬਾ ਲਿਆਵੇ ਤੇਰਾਂ ਲੀਟਰ ਤੋਂ ਬਾਹਰ ਹੋਊਗਾ, ਤੇਰਾਂ ਲੀਟਰ ਬਣਾ ਦਾਂਗੇ।
ਕਹਿੰਦਾ ਬਾ ਬਾਰਾਂ ਤੋਂ ਤਾਂ ਨਹੀਂ ਘਟਦਾ?
ਬਸ ਤੇਰਾਂ ਤੋਂ ਟੱਪੂਗਾ ਬਾਈ, ਤੁਸੀਂ ਬਾਰਾਂ ਕਹਿਤਾ ਕੋਈ ਚੱਕਰ ਨਹੀਂ ਗਾ ਜੀ, ਬਾਰਾਂ।
ਇਹ ਬਾਰਾਂ ਮੰਨ ਕੇ ਬੇਸ਼ੱਕ ਲੈ ਲੇ ਬੰਦਾ, ਲੀਟਰ ਖੰਡ ਇੱਧਰ ਉੱਧਰ ਹੋ ਜਾਂਦਾ ਹੈਗਾ।
ਹਾਂ ਹਾਂ, ਕੋਈ ਗੱਲ ਨਹੀਂ, ਬਾਰਾਂ ਮੰਨ ਲਓ। ਹਾਂਜੀ ਹਾਂਜੀ, ਆਪਾਂ ਮਾਰਤੀਆਂ ਜੀ, ਇੱਕ ਨੰਬਰ ਆ ਗਈ, ਕੋਈ ਚੱਕਰ ਨਹੀਂ ਬਾਈ,
ਚੋਣ ਚਵਾ ਧਾਰਾਂ ਆਪਾਂ ਮਾਰ ਕੇ ਦਿਖਾ ਦੇ। ਤੇ ਨਿਸ਼ਾਨੀਆਂ ਜਿਹੜੇ ਵੀ ਰੰਗ ਭਾਲਦੇ ਸਾਰੇ ਰੰਗ ਅੱਜ ਮਿਲਣਗੇ।
ਸਾਰੇ ਪੂਰੇ ਕਰੈਕਟਰ ਆਏ।
ਠੀਕ ਹੈ, ਨੀਲੀ ਅੱਖ, ਨਿੱਕਾ ਨਿੱਕਾ ਸਿੰਗ, ਟੇਢਾ ਕੱਟ ਹਨਾ।
ਹਾਂਜੀ ਹਾਂਜੀ,
ਤੇ ਰੇਟ ਬਈ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਲੋ ਆਪਣੀ ਪਹਿਲੀ ਵੀਡੀਓ ਆ ਬਾਈ, ਬਸ ਆਪਾਂ ਜਾਇਜ਼ ਜਿਹੇ ਰੇਟ ਕਰਨਾ, ਆਪਾਂ ਇੱਕ ਪੈਂਤੀ ਦੀ ਝੋਟੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਜੀ, ਮਾਣ ਤਾਣ ਕਰ ਦਾਂਗੇ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖੋ, ਬਿਲਕੁਲ ਸੂ ਦੇ ਨਾਲ ਲੇਵਾ ਲਾਈ ਫਿਰਦੀ ਆ। ਬਾਰਾਂ ਤੋਂ ਤੇਰਾਂ ਕਿਲੋ ਦੁੱਧ ਹਾਜ਼ਰ ਆ। ਬਾਕੀ ਭਾਂਡਾ ਦੇਖ ਕੇ ਪਤਾ ਲੱਗਦਾ
ਬਾਕੀ ਹਵਾਨਾ ਵੀਰੇ ਓਨਾ ਹੀ ਮਗਰ ਨੂੰ ਓਨਾ ਹੀ ਮੂਹਰ ਨੂੰ ਆ, ਮੂਹਰ ਨੂੰ ਦੇਖੋ ਤੁਹਾਨੂੰ ਪਤਾ ਕਾ ਗਿਆ ਹਵਾਨਾ।
ਜੀ। ਜਿਹੜਾ ਆਪਾਂ ਪਾਕਿਸਤਾਨੀ ਮੱਝਾਂ ਦੇ ਵੀਡੀਓ ਦੇਖਦੇ ਆ ਹਨਾ,
ਹਾਂ, ਜੇ ਹੁਣ ਥੱਲੇ ਕੁਛ ਹੋਊਗਾ ਫੇਰ ਹੀ ਵਿੱਚ ਦੇਣਗੀਆਂ।
ਜਾਇਜ਼ ਗੱਲ ਆ। ਤੇ ਲੇਵਾ ਅੱਗੇ ਨੂੰ ਵੀ ਤੇ ਪਿੱਛੇ ਨੂੰ ਵੀ ਆ ਹਨਾ, ਕਿਉਂਕਿ ਸੂ ਦੇ ਨਿਸ਼ਾਨ ਨਿਸ਼ਾਨੇ ਤਾਂ ਸਾਰੀਆਂ A to Z ਬਾਈ ਜੀ ਕਵਰ ਕਰਦੀ ਹੈ। ਜਿਹੜੇ ਕਹਿੰਦੇ ਸੀ ਬਰੀਡ ਤਿਆਰ ਕਰਨੀ ਹੈ, ਤੇ ਜਿਹੜਾ ਤੁਹਾਡਾ ਮਨ ਕਰਦਾ ਨਾਲੇ ਤਾਂ ਦੁੱਧ ਪੀਓਗੇ, ਇੱਕ ਲੱਖ ਪੈਂਤੀ ਚੋਂ ਮਾਨਤਾਨ ਹੋ ਜਾਊਗਾ, ਨਾਲੇ ਚਾਰ ਰੁਪਈਏ ਦਾ ਕੱਟਾ ਵੇਚ ਲਓਗੇ, ਨਾਲੇ ਇਹ ਤੋਂ ਬਰੀਡ ਤਿਆਰ ਹੋ ਜਾਊਗੀ। ਸੋ ਕਹਿੰਦੇ ਬਗਾਨੇ ਤਿਉਹਾਰ ਨਾਲ ਦੁੱਧ ਨਹੀਂ, ਉਹ ਤਿਉਹਾਰ ਨਹੀਂ ਬਣਾਏ ਨੇ ਬਗਾਨੇ ਦੁੱਧ ਨਾਲ ਹਨਾ, ਉਹ ਗੱਲ ਆ। ਆਪਦੇ ਘਰੇ ਜਦੋਂ ਮੈਂ ਹੈਗੀ ਬਰੀਡ ਦੁੱਧ ਸਭ ਕੁਝ ਹੀ ਬਣਨਾ। ਅੱਗੇ ਦੋ ਨੰਬਰ ਇਹਦੇ ਵੀ ਧਾਰਾ ਮਾਰਦੇ ਪਹਿਲਾਂ। ਤੇ ਬੱਚਾ ਆਪਾਂ ਲਾਇਆ ਨਹੀਂ, ਹਲੇ ਤਾਜ਼ੀ ਸੂਈ ਆ ਹਨਾ।
ਇਹ ਤਾਜੀ ਸੂਈ ਚਲੋ ਜੇਰ ਇਹਦੀ ਇੱਥੇ ਪਈ ਰੱਖੀ ਆ ਬਾਲਟੀ 'ਚ।
ਜੇ ਰਾਹ ਪਈ ਆ ਬਾਲਟੀ ਦੇ ਵਿੱਚ, ਬੱਚਾ ਕੀ ਦੇਦਾ?
ਹਾਂ, ਇਹ ਰਾਤ ਹੀ ਸੂਈ ਆ ਜੀ, ਬੱਚਾ ਇਹਨੇ ਕੱਟੀ ਦਿੱਤੀ।
ਬੱਚਾ ਕੱਟੀ ਦੇਤੀ। ਤੇ ਧਾਰਾਂ ਦੇਖੋ ਪਹਿਲਾਂ ਯਾਰ,
ਦੋਨੇ ਮੰਗਾਂ ਦੇ ਕੋਈ ਭੂਰ ਕੋਈ ਸ਼ਰਲਾ ਹੋਵੇ, ਕੋਈ ਨਾੜਗੰਨ ਹੋਵੇ, ਉਹ ਬੈਠਾ ਹੋਵੇ।
ਆਪਾਂ ਸਾਰਾ ਦੁੱਧ ਦੁੱਧ ਪਾਣੀ ਦਾ ਪਾਣੀ ਕਰ ਹੀ ਦੇਣਾ। ਮਗਰ ਥਾਂ ਜੀ ਮਾਰਦੀ ਧਾਰਾਂ
ਬਾਕੀ ਠੰਡਿਆਂ ਸੀਲ ਆ ਦੋਨੇ ਮੰਗਾਂ, ਐ ਨਹੀਂ ਹੋਵੇ ਉੱਪਰਾ ਬੰਦਾ ਬਾਹਰ ਤੇ ਦੇਖ ਕੇ ਡਰੀ ਜਾਣਗੀਆਂ।
ਜੀ।
ਜਿਹੜਾ ਵੀਰ ਮਰਜ਼ੀ ਹੁਣ ਤੁਸੀਂ ਵੇਖ ਕੋਈ ਵੀ ਐ ਉੱਠੀ ਚਲੇ, ਕੋਈ ਚੱਕਰ ਨਹੀਂ ਹੈ।
ਇਹ ਸੂਆ ਕਿਹੜਾ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ, ਬੱਚਾ ਕੱਟੀ ਦੇ ਜੀ,
ਬੱਚਾ ਦੇਤੀ ਕੱਟੀ, ਕੱਟੀ ਵੀ ਚੰਗੀ ਹੁੰਦੜ ਹੇਲਾ ਹਨਾ।
ਬਹੁਤ ਵੱਡੀ ਕੱਟੀ ਹੈ ਜੀ।
ਸੋ ਵੱਡੀ ਕੱਟੀ ਆ ਪੂਰੀ ਜਮਾ। ਤੇ ਇਹਦੇ ਫਿਰ ਪੈਸੇ ਕਿੰਨੇ ਕਾ?
ਇਹ ਆਪਾਂ ਇੱਕ ਪੰਤਾਲੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨੀ।
ਮਾਨ ਤਾਨ ਤੇ ਜੇ ਕੋਈ ਅੰਮ੍ਰਿਤਸਰ ਵਾਲੇ ਵੀਰ ਨੇ ਕਾਲ ਕਰ ਲਈ ਵੀ ਦੋਨੇ ਹੀ ਦੇ ਦੇ,
ਬਾਬਾ ਜੋੜਾ ਉਸ ਹਿਸਾਬ ਨਾਲ ਕਰ ਲਾਂਗੇ, ਜੋੜੇ ਲੈਟ ਹੋਊਗੀ, ਕੋਈ ਚੱਕਰ ਨਹੀਂ।
ਜਾਇਜ਼ ਗੱਲ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਕੱਦ ਕਾਠ ਵੱਡੀ ਵੱਡੀ। ਦੁੱਧ ਦਾ ਅੰਦਾਜ਼ਾ ਇਹ ਲੱਗ ਚੱਲੇ ਕਿੰਨਾ ਕੁ ਦੇ ਦੂਗੀ?
ਦੁੱਧ ਬਈ ਪੰਦਰਾਂ ਕਿਲੋ ਦੀ ਗਾਰੰਟੀ, ਜਿਹੜਾ ਵੀ ਮਰਜ਼ੀ ਲੈ ਲੇ।
ਕਹਿੰਦਾ ਬਸ ਚੌਦਾਂ ਕੁ ਮੰਨ ਕੇ ਲੈ ਜੇ
ਚੌਦਾਂ ਮੰਨ ਲੈ ਪੰਦਰਾਂ, ਬਾਕੀ ਗਾਂ ਤਾਂ ਦੁੱਧ ਸੇਵਾ ਦਾ ਹੁੰਦਾ, ਯਾਨੀ ਕਿ ਜਿੱਥੋਂ ਆਈ ਹੈਗੀ ਆਪਣੇ ਖਾਸ ਬੰਦਿਆਂ ਤੋਂ ਆਈ ਹੈਗੀ।
ਜੀ।
ਪੰਦਰਾਂ ਕਿਲੋ ਦੁੱਧ ਚੋਇਆ ਮੈਂ ਕਹਿੰਦਾ
ਠੀਕ ਹੈ, ਰੇਟ ਇੱਕ ਪੰਤਾਲੀ, ਜੇਰ ਬਾਲਟੀ 'ਚ ਪਈ ਆ, ਧਾਰਾ ਮਾਰ ਕੇ ਦਿਖਾ ਦੀਆਂ, ਮਗਰ ਬੱਚਾ ਕੱਟੀ ਆ।
ਰੇਟ ਇੱਕ ਪੰਤਾਲੀ ਜੀ।
ਵਿੱਚ ਵੀਰ ਕਹਿੰਦੇ ਸਾਨੂੰ ਸਾਡੇ ਵਪਾਰੀ ਨੇ ਬੱਚਾ ਲਾ ਕੇ ਦੇਤਾ ਜੀ, ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ ਸੂਈ ਨੂੰ। ਜਦੋਂ ਬਾਈ ਇੱਦਾਂ ਪਸ਼ੂ ਲੈਣਾ ਤੁਹਾਨੂੰ ਗਾਰੰਟੀ ਹੋ ਜਾਂਦੀ ਹੈ ਵੀ ਹਾਂ ਤਾਜ਼ਾ ਸੂਇਆ ਵਾ। ਦੁੱਧ ਤੁਸੀਂ ਆਪਣੀ ਸਮਝ ਨਾਲ ਲੈਣਾ ਗਾ। ਧਾਰਾ ਮਾਰ ਕੇ ਦਿਖਾ ਦੀਆਂ, ਰੇਟ ਵੀਡੀਓ ਦੇ ਵਿੱਚ ਆ। ਤੇ ਦੂਜੇ ਨੰਬਰ ਤੇ ਨੀਲੀ ਰਾਵੀ ਯਾਰ, ਬਹੁਤ ਵੀ ਡਿਮਾਂਡ ਕਰਦੇ ਸਾਨੂੰ ਬਾਈ ਜੀ ਨੀਲੀ ਰਾਵੀ ਚਾਹੀਦੀ ਹੈ। ਇਹੋ ਜਿਹੀ ਨੀਲੀ ਰਾਵੀ ਲੱਭਣ ਤੇ ਪੰਜ ਸੱਤ ਹਜ਼ਾਰ ਦਾ ਤੇਲ ਫੂਕ ਕੇ ਘਰੇ ਮੁੰਡੇ ਦਾ ਬਾਈ ਫੇਰ ਨਹੀਂ ਮਿਲੀ। ਸੋ ਅੱਜ ਲੱਭੀ ਪਈ ਆ ਜਮਾਂ, ਜਿਹੜਾ ਪਹਿਲਾ ਕਾਲ ਕਰ ਗਿਆ ਤੇ ਲੈ ਗਿਆ ਤੇ ਦੂਜਾ ਸੋਚਦਾ ਰਹਿ ਗਿਆ।
ਬਾਕੀ ਠੰਡੇ ਆਈ ਉਹ ਫੋਟੋ ਬੈਠੀ ਚੱਲ ਕੇ ਕੋਈ ਐਂ ਚਾਹੇ ਫੇਰ ਬਹਿ ਜੇ, ਕੋਈ ਐਂ ਨਹੀਂ ਆ।
ਤੇ ਯਾਰ ਲੈਂਦੇ ਲੋਕ ਤਾਂ ਨੀਲੀ ਰਾਵੀ ਹਨਾ।
ਹਾਂ, ਇਹ ਨਸਲ ਆਪਾਂ ਕਹਿੰਦੇ ਠੰਡੀ ਆ, ਜਿਵੇਂ ਕਿ ਜਿਹਨੇ ਮਰਜ਼ੀ ਚੋਣ, ਕੋਈ ਚੱਕਰ ਨਹੀਂ।
ਧਾਰਾ ਧੂਰਾ ਇੱਕ ਨੰਬਰ, ਉਹ ਦੇਖ ਬੱਚਾ ਚੱਟਣ ਲੱਗ ਗਈ।
ਦੋਨੇ ਮੰਗੀ ਆਪਣੇ ਨਾਲ ਪੂਰਾ ਠੰਡੀਆਂ ਆ ਗਈਆਂ।
ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਦੋ ਨਗ ਦਿਖਾ ਦੇ ਆਪਾਂ ਮੱਝਾਂ ਤੇ ਇੱਕ ਗਾਂ ਵੀ ਦਿਖਾਉਂਦੇ ਆ, ਇਹਦੇ ਵੀ ਧਾਰਾ ਮਾਰਦੇ। ਸੋ ਇਹਦਾ ਚੋਣ ਦੇਖੋ ਯਾਰ ਕਿਆ ਬਾਤ ਆ, ਜਿਵੇਂ ਪੱਚੀ ਦੀ ਮੋਟਰ ਦਾ ਡਿੱਗਦਾ ਹੁੰਦਾ ਪਾਣੀ। ਹਾਂ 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 ਹਾਂ, ਕਿਆ ਬਾਤਾਂ ਕਿਆ ਬਾਤਾਂ ਬਾਈ। ਬਸ ਠੀਕ ਆ ਜਾ। ਤੇ ਅੱਗੇ ਆ ਗਈ ਗਾਂ।
ਹਾਂਜੀ,
ਹੁਣ ਵਿੱਚ ਵੀਰੇ ਇੱਕ ਲੱਖ ਪੈਂਤੀ ਚਾਲੀ ਸੁਣ ਕੇ ਕੋਈ ਯਾਰ ਮੈਨੂੰ ਤਾਂ ਕੋਈ ਸਵਾਦ ਨਹੀਂ ਆਇਆ, ਤੇ ਉਹਨੂੰ ਫਿਰ ਸਵਾਦ ਕਿੰਨੇ ਕੁ ਰੁਪਈਆਂ ਚ ਆਜੂ?
ਇਹ ਆਪਾਂ ਗਾਂ ਚਾਲੀ ਹਜ਼ਾਰ ਰੁਪਏ ਦੇ ਦਾਂਗੇ ਅੱਜ।
ਦੁੱਧ
ਇਹਨੂੰ ਸੂਈ ਨੂੰ ਵੀ ਹੋ ਗਿਆ ਮਹੀਨੇ ਤੋਂ ਉੱਪਰ, ਆਪਣੇ ਕੋਲ ਪਰਸੋਂ ਹੀ ਆਈ ਹੈ, ਬੱਸਾ ਇਹਦੇ ਮਗਰ।
ਬੱਚਾ ਮਗਰ ਹਨਾ,
ਹਾਂ, ਮਹੀਨੇ ਤੋਂ ਉੱਪਰ ਹੋ ਗਿਆ। ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈਗੀ, ਦਸ ਕਿਲੋ ਦੁੱਧ ਆ ਜੀ ਹੁਣ ਇਸ ਟਾਈਮ ਤੇ।
ਚਾਲੀ ਚ ਮਾਣ ਤਾਣ
ਹਾਂ, ਕੋਈ ਬੱਚਾ ਐ ਨਹੀਂਗਾ, ਬੱਚਾ ਉਹ ਖੜਾ ਗਾ ਪਰਾਂ ਪਾਸੇ, ਕੋਈ ਲਾਉਣ ਦੀ ਲੋੜ ਨਹੀਂ। ਜੇ ਕਹੇ ਵੀ ਸਾਹੀ ਵਾਲਾ ਵੀ ਗਰਮ ਹੁੰਦੀਆਂ, ਐ ਹੁੰਦੀਆਂ।
ਜੀ। ਠੀਕ ਹੈ। ਅੱਛਾ ਫਿਰ ਸਾਰੀਆਂ ਬਾਂਟੇ ਖੇਡਣ ਵਾਲੀਆਂ ਹੀ ਆ।
ਆ ਪੂਰ ਚੱਕ ਕੇ ਖੜੇ ਆ ਜੀ, ਕੋਈ ਚੱਕਰ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ,
ਤੇ ਪੂਰੀ ਠੰਡੀ ਹੈਗੀ, ਐ ਨਹੀਂਗਾ। ਬਾਕੀ ਜਿਹੜਾ ਵੀਰ ਆਊਗਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ। ਪਤਾ ਕੀ ਹੈ ਜੀ, ਆਪਣੇ ਲਿਆਂਦੀਆਂ ਹੋਣਗਾ ਤੋਂ।
ਜਾਇਜ਼ ਗੱਲ ਆ।
ਹਾਂ, ਆਪਣੇ ਕੋਲ ਹਾਂ ਇੱਥੇ ਜਦੋਂ ਮੈਂ
ਗੇਟੋਂ ਬਾਹਰ ਕੋਈ ਗਾਰੰਟੀ ਕੋਈ ਨਹੀਂ। ਇੱਥੇ ਆ ਜਾਓ, ਬਾਪੂ ਨੂੰ ਲੈ ਆਓ, ਬੇਬੇ ਨੂੰ ਲੈ ਆਓ, ਮਾਮੇ ਨੂੰ ਲੈ ਆਓ, ਫੁੱਫੜ ਨੂੰ ਲੈ ਆਓ, ਕੋਈ ਕੀ ਛੱਡੇ ਹੋਣਾ ਤਸੱਲੀ ਕਰਨ ਕਰਨੀ ਹੋ।
ਹਾਂ ਪੂਰੀ ਠੰਡੀ ਗਾਂ, ਕੋਈ ਐ ਨਹੀਂ ਗਾ, ਦੇਖ ਲਓ ਪੂਰੀ ਚੱਕ ਕੇ ਖੜੇ।
ਤੁਹਾਨੂੰ ਚੰਗੀ ਲੱਗੂਗੀ, ਕੋਈ ਬਾਂਹ ਨੂੰ ਬਟਾ ਦੇ ਕੇ ਤੇ ਪੈਸੇ ਕਢਾਉਣੇ ਨਹੀਂ ਆਪਾਂ।
ਹਾਂਜੀ ਹਾਂਜੀ,
ਚੰਗੀ ਲੱਗੀ ਲੈ ਜਾਓ, ਨਹੀਂ ਬਾਈ ਦੇ ਘਰੇ ਚਾਹ ਪੀ ਲਿਓ, ਜੇ ਪਾਣੀ ਪਿਆ ਤਾਂ ਵੀ ਠੀਕ ਹੈ, ਨਹੀਂ ਮੁੜ ਜਿਓ, ਬਸ ਗੱਲਾਂ ਹੀ ਦੋ ਆ। ਤੋਰ ਦੇ ਬਾਹਰ ਨੂੰ ਇਹਨੂੰ ਵੀ। ਰੇਟ ਪੰਤਾਲੀ ਹਜ਼ਾਰ ਰੁਪਈਆ, ਸਾਹੀਵਾਲ ਚ ਆ ਗਈ। ਬਾਈ ਨੇ ਹੱਥ ਫੇਰ ਕੇ ਦਿਖਾਤਾ, ਤੁਸੀਂ ਆਪਦਾ ਹੱਥ ਦੇਖਣਾ ਫੇਰ ਕੇ ਕਿਵੇਂ ਕੀ ਗੱਲਬਾਤ ਆ। ਸੋ ਆ ਦੇਖੋ ਸੂਈ ਨੂੰ ਮਹੀਨਾ ਹੋ ਗਿਆ ਹਨਾ।
ਸੂਈ ਨੂੰ ਹਾਂ ਮਹੀਨੇ ਤੋਂ ਉੱਪਰ ਹੀ ਹੋ ਗਿਆ ਜੀ, ਬੱਚਾ ਆਇਆ ਉੱਪਰ ਹੀ ਹੋ ਗਿਆ।
ਬੱਚਾ ਵੀ ਆਪਾਂ ਨਾਲ ਹੀ ਦਿਖਾ ਦਿੰਦੇ ਆ। ਸੋ ਬੱਚਾ ਦੇਖੋ ਉਹ ਖੜਾ, ਸਾਹੀਵਾਲ ਦਾ ਆ ਗਿਆ ਬੱਚਾ। ਤੇ ਤਿੰਨ ਨਗ ਦਿਖਾ ਦੇ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਬਾਈ ਜੀ ਤਹਿ।